ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਤਿੰਨ ਝੋਟੀਆਂ ਦਿਖਾਵਾਂਗੇ, ਇੱਕ ਗੱਭਣਾ ਤੇ ਦੋ ਹੈਗੀਆਂ ਸੂਈਆਂ ਮੈਂ। ਡਿਟੇਲ ਇਹਨਾਂ ਬਾਰੇ ਪੁੱਛਦੇ ਹਾਂ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾ ਵੀਰੇ ਮਨਪ੍ਰੀਤ ਸਿੰਘ, ਪਿੰਡ ਹਾਂਸ ਕਲਾਂ ਬਾਈ।
ਪਿੰਡ ਹਾਂਸ ਕਲਾਂ, ਜਗਰਾਵਾਂ ਦੇ ਨਜ਼ਦੀਕ ਆ ਗਿਆ ਨਾ?
ਹਾਂ ਵੀਰੇ, ਜਗ੍ਹਾ ਤੋਂ ਪੈ ਜਾਂਦੀ ਹੈ।
ਜਗਰਾਵਾਂ ਕਿੰਨੇ ਕਿਲੋਮੀਟਰ ਹੈਗਾ ਇੱਥੋਂ?
ਇਹ ਤੋਂ ਉੱਪਰ ਬਾਰਾਂ ਕਿਲੋਮੀਟਰ ਵੀਰੇ, ਪਿੰਡ ਸੈਂਟਰ 'ਚ ਹੀ ਪੈਣਾ, ਮੁੱਲਾਪੁਰ ਤੇ ਸੁਧਾਰ ਦੇ ਵਿੱਚ ਦਸ ਦਸ ਕਿਲੋਮੀਟਰ ਹੀ ਹੈ।
ਠੀਕ ਹੈ, ਜ਼ਿਲ੍ਹਾ? ਠੀਕ ਹੈ, ਠੀਕ ਹੈ, ਜ਼ਿਲ੍ਹਾ ਪੈ ਗਿਆ ਆਪਣਾ ਲੁਧਿਆਣਾ ਨਾ।
ਲੁਧਿਆਣਾ ਬਾਈ।
ਮੋਬਾਈਲ ਨੰਬਰ ਆਪਣਾ?
ਨੜਿਨਵੇਂ ਇੱਕ ਤਰਤਾਲੀ ਵੀਰੇ ਅੱਸੀ ਜ਼ੀਰੋ ਤਰਾਨਵੇਂ।
ਨੜਿਨਵੇਂ ਇੱਕ ਤਰਤਾਲੀ ਅੱਸੀ ਜ਼ੀਰੋ ਤਰਾਨਵੇਂ।
ਜ਼ੀਰੋ ਤਰਾਨਵੇਂ।
ਵਪਾਰ ਦਾ ਕੰਮ ਹਰ ਵਕਤ ਹੁੰਦੇ ਆ ਪਸ਼ੂ?
ਹੁੰਦੇ ਆ ਵੀਰੇ, ਗਾਈਆਂ ਵੀ ਹੁੰਦੀਆਂ, ਹੁਣ ਗਰਮੀ ਕਰਕੇ ਮੱਝਾਂ ਵੱਧ ਲਿਆਉਂਦੇ।
ਠੀਕ ਹੈ, ਪੰਜ ਸੱਤ ਨਗ ਹਰ ਵਕਤ ਹਾਜ਼ਰ ਹੁੰਦੇ ਹੀ ਆ।
ਹਾਂ ਹਾਂ ਵੀਰੇ, ਹੁੰਦੇ ਆ।
ਆਪਾਂ ਦਿਖਾਵਾਂਗੇ ਤਿੰਨ ਅੱਜ ਵੀਡੀਓ ਦੇ ਵਿੱਚ।
ਅੱਜ ਵੀਰੇ ਤਿੰਨ ਹੀ ਦਿਖਾਉਣੇ ਆ।
ਪਹਿਲਾ ਨੰਬਰ ਜਿਹੜੀ ਆਪਾਂ ਵੱਡੀ ਝੋਟੀ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂਈ ਹੈ ਇਹ?
ਵੀਰੇ ਤੀਜਾ ਸੂਆ ਸੂਈ ਅੱਜ ਵੀਰੇ, ਚੌਥਾ ਦਿਨ ਆ, ਹੁਣ ਬਾਰਾਂ ਕਿਲੋ ਬੋਲੀ ਹੈਗੀ ਕੰਡੇ ਵਾਲੀ।
ਕਿੰਨਵਾਂ ਦਿਨ ਹੋ ਗਿਆ ਸੂਈ ਨੂੰ ਅੱਜ? ਚੌਥਾ ਦਿਨ ਹੋ ਗਿਆ ਸੂਈ ਨੂੰ। ਬੱਚਾ ਕੀ ਆ ਗਿਆ?
ਵੀਰੇ ਕੱਟਾ।
ਬੱਚਾ ਆ ਗਿਆ ਮੇਲ ਇਹਦੇ ਮਗਰ। ਤੇ ਸੂਆ ਸੂਈ ਆ ਇਹ?
ਤੀਜਾ ਵੀਰੇ।
ਤੀਜਾ ਸੂਆ।
ਦੁੱਧ ਦੇ ਦਿੰਦੇ ਵੀਰੇ ਉੱਨੀ ਕਿਲੋ ਪੂਰਾ, ਕੰਡੇ ਵਾਲਾ ਰਿਕਾਰਡ ਆ ਦੂਜੇ ਸੂਏ ਦਾ।
ਠੀਕ, ਹੁਣ ਇਸ ਵਕਤ ਕਿੰਨਾ ਹਾਜ਼ਰ ਆ?
ਹੁਣ ਵੀਰੇ ਬਾਰਾਂ ਕਿਲੋ ਬੋਲੀ ਹੈਗੀ।
ਮੰਨ ਲਾ ਦੋ ਚਾਰ ਦਿਨ ਦੀ ਸੂਈ ਥੱਲੇ ਛੇ ਲੀਟਰ ਟਾਈਮ ਦਾ ਦੁੱਧ ਆਪਾਂ ਮਿਣ ਕੇ ਦੇ ਦਾਂਗੇ ਜਮਾਂ।
ਹਾਂ ਵੀਰੇ, ਚੋ ਕੇ ਵੀਰੇ ਲੈ ਜੇ ਬੰਦਾ।
ਦੋ ਟਾਈਮ ਚਵਾ ਦਾਂਗੇ।
ਦੋ ਟਾਈਮ ਵੀਰੇ ਪੂਰਾ।
ਚੋਣ ਚਵਾ ਧਾਰਾ ਧੁਰਾ ਦੇ ਇੱਕ ਨੰਬਰ।
ਇੱਕ ਨੰਬਰ ਬਈ, ਪੂਰੀ ਪੋਲੀ ਨੂੰ ਵਾਲੀ।
ਠੀਕ ਹੈ, ਪਹਿਲਣ ਦਾ ਕਿੰਨਾ ਦੱਸਿਆ ਮਾਲਕ ਨੇ ਆਪਾਂ ਨੂੰ?
ਵੀਰੇ ਪਹਿਲਾਂ ਨੇ ਦਿੱਤਾ ਨੇ ਪੰਦਰਾਂ ਕਿਲੋ, ਦੂਜੇ ਦਾ ਸੀਗਾ ਉੱਨੀ ਕਿਲੋ ਦਾ ਰਿਕਾਰਡ।
ਠੀਕ ਹੈ, ਉੱਨੀ ਕਿੱਲੋ ਦਾ।
ਹਾਂ ਵੀਰੇ,
ਐਤਕੀ ਮੰਨ ਕੇ ਚੱਲੇ ਮੌਸਮ ਠੰਡਾ ਹੋ ਗਿਆ ਤਾਂ ਵੀ ਅੰਦਾਜ਼ਾ ਜਿਹਾ
ਆਰਾਮ ਨਾਲ ਵੀਰੇ ਵੀਹ ਕਿਲੋ ਦੇ ਦੇਣਾ ਨੇ।
ਵੀ ਵੀਹ ਨੂੰ ਟੱਚ ਕਰ ਸਕਦੀ ਆ, ਪਰ ਲੈਣ ਵਾਲਾ ਬੇਸ਼ੱਕ ਅਠਾਰਾਂ ਮੰਨ ਕੇ ਲੈ ਲਵੇ।
ਹਾਂ ਕਰ ਸਕਦੇ। ਅਠਾਰਾਂ ਕਿਲੋ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਓ, ਇੱਕ ਸੱਤਰ ਪਝੱਤਰ, ਇੱਕ ਸੱਠ ਦੀ ਦੇਵਾਂਗੇ ਬਾ ਵੀਰੇ, ਮਾੜਾ ਮੋਟਾ ਹੀ ਫਿਕਸ ਰੇਟ ਹੈ ਵੀਰੇ ਆਪਾਂ ਨੂੰ।
ਰੇਟ ਇਹਦਾ ਕੀ ਰਹੂਗਾ? ਠੀਕ ਹੈ, ਮਾਨਤਾਨ ਹੋ ਜਾਊਗਾ। ਠੀਕ ਹੈ, ਧੋਰੀ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਪੂਰੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ। ਲੇਵਾ ਦੇਖੋ, ਬੈਕ ਸਾਈਡ ਤੇ ਸੂਹ ਨੂੰ ਟੱਚ ਕਰਦਾ ਪਿਆ। ਜੇ ਝੋਟੀ ਨੂੰ ਬਾਜ਼ਾਰ ਲੱਗਿਆ ਹੋਵੇ ਲੱਤ ਇਹਦੀ ਮੁੜਨੀ ਨਹੀਂ, ਤੇ ਟੇਲ ਜਮਾ A to Z black ਹੈ ਜਮਾ।
ਇਹਨੇ ਹਰਿਆਣੇ ਚੋਂ ਆਈ ਸੀ ਬਾਈ।
ਠੀਕ ਹੈ, ਹਰਿਆਣਾ ਚ ਲੈ ਕੇ ਆਂਦੀ ਸੀ ਮਾਲਕਾਂ ਦੀ ਪਿਛਲੀ ਵਾਰ ਹਨਾ। ਸੋ ਸਿੰਗ ਮੂੰਹ ਮੱਥਾ ਦੇਖੋ, ਕੁੰਡੀ ਲੰਬੀ ਕਰ ਦਿੰਦੀ ਆ, ਤੇ ਲੇਵਾ ਦੇਖੋ ਜਮਾ, ਕਿਆ ਬਾਤ ਆ, ਗੁੱਲੇ ਵਾਲਾ ਥਣ ਤੇ ਚਵਾ ਵੀਰੇ ਸਿੱਟਦੀ ਫਿਰ ਰੁਕ ਰੁਕਦਾ ਜਮਾ। ਸੋ ਸੋ ਪੂਰੀ ਨਰਮ ਚਵਾਈ ਦੀ ਆ।
ਗਾਈਆਂ ਨਾਲ ਪੁੱਛਦਾ
ਜਿਹੜੇ ਵੀਰੇ ਕਹਿੰਦੇ ਅਸੀਂ ਵੀਹ ਕਿੱਲੋ ਵਾਲੀ ਝੋਟੀ ਲੈਣੀ ਆ, ਇਦਾਂ ਦਾ ਝੋਟਾ ਵੀਹ ਕਿੱਲੋ ਤੇ ਕੱਢਦੀਆਂ। ਹਵਾਨਾ ਦੇਖੋ ਬਿਲਕੁਲ, ਕਿਆ ਬਾਤ ਆ, ਫਿੱਟ ਫਾਟ ਲੇਵਾ, ਤੇ ਥੱਲੇ ਮਿਲਕ ਵੇਨ ਵਗੈਰਾ ਦੇਖੋ।
ਮੈਂ ਕਿਲੋ ਕੀ ਬੋਲੀ ਛੱਡੀ ਹੋਈ ਆ ਥੱਲੇ।
ਠੀਕ ਹੈ, ਸੋ ਸਾਫ ਸੁਥਰਾ ਲੇਵਾ ਜਮਾ। ਵੀਡੀਓ ਕਵਰ ਲੈ ਚਲੋ, ਵੀਡੀਓ ਕਵਰ ਕਰਨ ਟਾਈਮ ਬਾਰਾਂ ਸਾਢੇ ਬਾਰਾਂ ਦਾ ਹੋਊ। ਲੇਵਾ ਦੇਖੋ, ਬਿਲਕੁਲ ਬੈਕ ਸਾਈਡ ਤੇ ਸੂਣ ਨੂੰ ਲੱਗਦਾ ਪਿਆ। ਤੀਜਾ ਸੂਆ, ਜੈਨੂਅਨ ਸੂਈ ਸਵਾਈ ਹੈ ਜਮਾ। ਚੋਣ ਚਵਾ ਦੀ ਧਾਰਾ ਵਗੈਰਾ ਦੀ ਓਕੇ ਆ, ਤੇ ਬੈਕ ਸਾਈਡ ਤੇ ਬਟਨ ਵੀ ਸੋਹਣੇ ਦਿਖਾਈ ਦਿੰਦੇ ਆ, ਬਟਨ ਵਾਲੀ ਝੋਟੇ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਲੇਵਾ ਅੱਗੇ ਪਿੱਛੇ ਦਾ, ਤੇ ਬਾਕੀ ਥਣਾਂ ਦੇ ਫਾਸਲਾ ਦੇਖ ਸਕਦੇ ਹੋ। ਸਾਰੇ ਥਣ ਨਿਖੜਵੇਂ ਵਿੱਥੀ ਤੇ ਇੱਕ ਲੱਖ ਸੱਠ ਹਜ਼ਾਰ ਤੋਂ ਮਾਨਤਾਨ ਹੋ ਜੂ। ਤੇ ਕੋਈ ਧਾਰ ਭੂਰ ਸਰਲਾ ਕੋਈ ਦਿੱਕਤ ਨਹੀਂ ਕਿਸੇ?
ਕੋਈ ਨਹੀਂ ਵੀਰੇ, ਪੂਰੀਆਂ ਓਕੇ ਸਾਰੇ ਪਾਸੇ।
ਠੀਕ ਹੈ, ਅੱਗੇ ਦੋ ਨੰਬਰ ਜਿਹੜੀ ਆਪਾਂ ਗੱਭਣ ਦੇਖੀ ਜਾਂਦੇ ਆ।
ਇਹਨੇ ਵੀਰੇ ਤੀਜਾ
ਤੀਜਾ ਸੂਆ। ਇਹ ਦਿਨ ਕਿਆ ਕੁ ਲੈਂਦੀ ਆ?
ਇਹਦਾ ਵੀਰੇ ਇੱਕ ਹਫ਼ਤਾ ਪੈ ਗਿਆ।
ਇੱਕ ਹਫ਼ਤਾ ਬਾਕੀ। ਇਹਦਾ ਦੁੱਧ ਕਿੰਨਾ ਦੱਸਿਆ ਪਿਛਲੀ ਵਾਰ?
ਇਹ ਵੀਰੇ ਸਤਾਰਾਂ ਕਿੱਲੋ ਦੁੱਧ ਦੀ ਆਰਾਮ ਨਾਲ ਗਾਰੰਟੀ ਆ।
ਮੰਨ ਕੇ ਚੱਲੋ ਵੀ ਸੋਲਾਂ ਕਿੱਲੋ ਵਾਲੀ ਮੈਂਹ ਹੈਗੀ ਆ ਜਮਾ।
ਨਹੀਂ, ਸਤਾਰਾਂ ਹੀ ਦਵਾਂਗੇ ਬਈ ਸਤਾਰਾਂ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਵੀਰੇ ਇੱਕ ਪਚਵੰਜਾ ਦਾ।
ਇੱਕ ਪਚਵੰਜਾ, ਗੁੰਜਾਇਸ਼ ਹੋ ਜੂਗੀ?
ਮਾੜਾ ਮੋਟਾ ਮਾਨ ਦਾ।
ਤੋਰ ਦਿਓ ਬਾਹਰ ਨੂੰ। ਸੁਪਰ ਸਿੰਗ ਮੂੰਹ ਮੱਥਾ ਦੇਖੋ ਤੇ ਸਾਫ ਸੁਥਰੇ ਲੇਵੇ ਦੀ। ਤੀਜਾ ਸੂਆ ਝੋਟੀ ਸੂੰਦੀ ਵੀ, ਅਸਲ ਪੂਰੇ ਦੁੱਧ ਵਾਲੇ ਪੀਸ ਦਿਖਾਉਣੇ ਪਏ ਆ। ਵਿੱਚ ਵੀ ਕਹਿੰਦਾ ਰੇਟ ਹੋਏ ਇੱਕ ਪਚਵੰਜਾ ਸੱਠ। ਚੀਜ਼ਾਂ ਜਮਾ ਸੋਨਾ ਸੋਨੇ ਦੇ ਭਾਅ ਮਿਲਦਾ, ਕਿਹੜੀਆਂ ਸੋਨਾ ਦਿਖਾਉਣੇ ਪਏ ਜਮਾ ਤੁਹਾਨੂੰ।
ਗਾਈਆਂ ਨੂੰ ਵੱਧ ਬਣ ਕੇ ਸੂੰਦੀ ਆ ਬਾਈ।
ਠੀਕ ਹੈ, ਸਿੰਗ ਮੂੰਹ ਮੱਥਾ ਕੁੰਡਾ, ਸਤਾਰਾਂ ਕਿੱਲੋ ਦੁੱਧ ਦੇਣ ਵਾਲੀ ਝੋਟੀ, ਹਵਾਨਾ ਗਵਾਹੀ ਭਰਦਾ ਬਿਲਕੁਲ। ਅੱਗੇ ਪਿੱਛੇ ਦਾ ਲੇਵਾ ਤੇ ਬਾਰਡਰ ਬੈਕ ਸਾਈਡ ਤੇ ਸੋਹਣੇ ਦਿਖਾਈ ਦਿੰਦੇ ਆ। ਇਦਾਂ ਦੇ ਝੋਟੇ ਆਪਾਂ ਹਰਿਆਣੇ ਜੇਕਰ ਪਰਚੇਸ ਕਰਨ ਜਾਂਦੇ, ਮੁੱਲ ਤਿੰਨ ਲੱਖ, ਢਾਈ ਲੱਖ, ਦੋ ਲੱਖ ਵਾਕਈ ਲੱਗਦਾ, ਚੀ ਚੀ ਦਾ ਮੁੱਲ ਹੁੰਦਾ। ਤੇ ਲੇਵਾ ਦੇਖੋ ਤੇ ਨਾੜਾ ਵਗੈਰਾ ਦੇਖੋ, ਸੋਹਣੀਆਂ ਸਾਫ ਸੁਥਰੀਆਂ, ਰਾਜੀ ਸਮੀ ਪਲੀ ਵੀ ਪੂਰੀ। ਤੇ ਵੀਰੋ ਲੇਵਾ ਇੱਕ ਵਾਰ ਫੇਰ ਦੇਖ ਸਕਦੇ ਨੇੜੇ ਤੋਂ, ਪੂਰਾ ਸੋਹਣਾ ਸਾਫ ਸੁਥਰਾ ਲੇਵਾ। ਬੈਕ ਸਾਈਡ ਤੇ ਬਟਨ ਦਿਖਾਈ ਦਿੰਦੇ ਆ, ਬਟਨ ਵਾਲੀ ਝੋਟੀ ਆ। ਸਤਾਰਾਂ ਕਿੱਲੋ ਦੁੱਧ ਦੇ ਨਾਲ ਹੀ ਇੱਕ ਲੱਖ ਪਚਵੰਜਾ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਲੇਵਾ ਦੇਖੋ ਬਿਲਕੁਲ ਬੈਕ ਸਾਈਡ ਤੇ ਐ ਸੂਹ ਦਾ ਕਲਾਈ ਫਿਰ ਦਿਨ ਵੀਰੇ ਸਹੀ ਜਗ੍ਹਾ ਕੱਢਦੀ ਆ ਹਜੇ।
ਪੂਰੇ ਸੱਤ ਦਿਨ ਪਏ ਵੀਰੇ ਹਫ਼ਤੇ।
ਮੈਂ ਕਿਹਾ ਬਣੂ ਫਿਰ ਕੋਨਾ ਕੁਛ ਦਿਨ ਹਨਾ। ਠੀਕ ਹੈ, ਅੱਗੇ ਤਿੰਨ ਨੰਬਰ ਜਿਹੜੀ ਆਪਾਂ ਸੂਈ ਵੀ ਦੇਖੀ ਜਾਂਦੇ ਆ।
ਇਹ ਵੀਰੇ
ਬੱਚਾ ਇਹ ਮਗਰ ਕੀ ਹੈ?
ਇਹ ਮਤਲਬ ਕਿ ਕੱਟੀ ਹੋ ਗਿਆ, ਕੱਟਾ ਹੀ।
ਠੀਕ ਹੈ, ਮਗਰ ਆ ਗਿਆ ਕੱਟਾ ਹਨਾ, ਨੀਲੀ ਰਾਵੀ ਚ ਪੈਂਦਾ।
ਹਾਂ ਵੀਰੇ।
ਸੂਆ ਕਿਹੜਾ ਹੋ ਸੂਈ ਵੀ?
ਵੀਰੇ ਸਹੀ ਹੈ, ਤੀਜਾ ਸੂਆ ਹੀ ਆ।
ਠੀਕ ਹੈ, ਤੀਜਾ ਸੂਆ ਹੈਗਾ, ਇੱਕ ਅੱਧਾ ਵੱਧ ਘੱਟ ਵੀ ਹੋ ਸਕਦਾ ਹਨਾ,
ਹਾਂ, ਚੌਥੇ ਵੀ ਹੋ ਸਕਦੀ, ਮਾਲਕਾ ਤੀਜਾ ਕਹਿੰਦੇ ਆਪਾਂ ਚੌਥਾ ਮੰਨ ਕੇ ਲੈ।
ਚੌਥਾ ਮੰਨ ਕੇ ਲੈ ਲੈ। ਤੇ ਕਿੰਨਾ ਕੁ ਬੋਲਾ ਸਟਾਰਟਿੰਗ ਆ?
ਧਾਰ ਪੂਰਾ ਇੱਕ ਨੰਬਰ ਪੂਰੀ, ਕੱਲ ਦੀ ਸੂਈ। ਬੋਲਾ ਵੀਰੇ ਤਾਂ ਬੱਚਾ ਨਿਕਾ ਕੇ ਤਿੰਨ ਸਾਢੇ ਤਿੰਨ ਕਿਲੋ ਕੱਢਿਆ, ਕੱਲ ਦੁਪਹਿਰੇ ਸੂਈ ਜੇ ਤੋਂ।
ਮੰਨ ਕੇ ਚਲੋ ਵੀ ਸੱਤ ਕਿਲੋ ਲਗਭਗ ਹੈਗਾ ਸਟਾਰਟਿੰਗ,
ਹਾਂ ਵੀਰੇ, ਆਰਾਮ ਨਾਲ ਦੁੱਧ ਦੇ ਦੇਣੇ ਬਾਰਾਂ ਕਿਲੋ ਆਰਾਮ ਨਾਲ।
ਬਾਰਾਂ ਕਿਲੋ। ਰੇਟ ਇਹਦਾ ਕੀ ਰਹੂਗਾ?
ਇਹਦੇ ਵੀਰੇ ਮੁ- ਮੁੱਲ ਛਿਆਸੀ ਹਜ਼ਾਰ ਰੁਪਏ।
ਮਾਨਤਾ ਪਚਾਸੀ ਦੇ ਦਾਂਗੇ।
ਬਾ ਵੀਰੇ ਹਜ਼ਾਰ ਖੰਡ ਦੇ। ਹਾਂ।
ਤੋਰ ਦੀ ਬਾਹਰ ਨੂੰ ਇਹਨੂੰ ਵੀ। ਸੋ ਵੀਰੋ ਪਚਾਸੀ ਹਜ਼ਾਰ ਰੁਪਏ ਦੀ, ਵਿੱਚ ਵੀਰ ਕਹਿਣਗੇ ਡੇਢ ਲੱਖ ਰੁਪਈਆ, ਇੱਧਰ ਇੱਕ ਸੱਠ ਚੀ ਚੀ ਦਾ ਵੱਟਾ, ਜਿਹਨੇ ਦੁੱਧ ਪੀਣਾ ਉਸ ਹਿਸਾਬ ਨਾਲ ਪਚਾਸੀ ਹਜ਼ਾਰ ਰੁਪਏ ਦੀ, ਦੁੱਧ ਬਾਰਾਂ ਕਿਲੋ ਦਊਗੀ। ਸੋ ਵੀਰੋ ਤੀਜੇ ਨੰਬਰ ਵਾਲੀ ਮੈਂਹ ਦੇਖੋ, ਸੂਆ ਤਾਂ ਹੈਗੀ ਚੌਥਾ ਸੂਈ ਵੀ, ਸਿੰਗ ਜੋੜਾ ਸੂਰ ਖੁੱਲ੍ਹਾ ਹੈਗਾ ਤੇ ਬਾਰਾਂ ਕੁ ਕਿਲੋ ਦੁੱਧ ਮੰਨ ਕੇ ਲੈ ਲਿਓ, ਦੇ ਦੂ।
ਚਵਾਈ ਰੂਹ ਵਰਗੀ ਪੋਲੀ ਜਮਾ, ਕੋਈ ਸ਼ਰਲਾ ਪੂਰ ਨਹੀਂ।
ਠੀਕ ਹੈ, ਸੋ ਨਰਮ ਕੱਲ ਦੁਪਹਿਰ ਦੀ ਸੂਈ ਵੇ, ਨਰਮ ਚਵਾਈ, ਜੇਰ ਵਗੈਰਾ ਡਾਨਾ ਜਮਾ।
ਕੱਲ ਦੁਪਹਿਰ ਦੀ ਸੂਈ ਆ। ਪੂਰੀ ਵੀਰੇ ਉੱਪਰ।
ਸੋ ਜੇਰ ਵਗੈਰਾ ਵਾਲੇ ਪਾਸੇ ਪੂਰੀ ਓਕੇ ਆ, ਪਤਲੀ ਚਮੜੀ ਲਾਲੀ ਦੇ ਵਿੱਚ ਆ ਪਿੰਡਾ ਜਮਾ ਤੇ ਸੋਹਣਾ ਦੁੱਧ ਪਾ ਦੂਗੀ ਬਾਰਾਂ ਕਿਲੋ ਆਰਾਮ ਨਾਲ। ਰੇਟ ਛਿਆਸੀ ਹਜ਼ਾਰ, ਪਚਾਸੀ ਦੀ ਦੇ ਦਾਂਗੇ, ਇਹਦੇ ਵਿੱਚੋਂ ਛੋਟ ਸੱਪਾ ਜੇ ਹੋ ਜਾਊਗਾ, ਬਾਹਲਾ ਕੋਈ ਫਰਕ ਜਿਹਾ ਨਹੀਂ ਪੈਣਾ। ਕੱਦ ਕਾਠ ਚੰਗਾ, ਵਧੀਆ ਸੋਹਣੀ ਮੂੰਹ ਮੱਥੇ ਲੱਗਦੀ ਆ, ਦੁੱਧ ਵਾਲਾ ਪੀਸ ਆ। ਜਿਹੜੇ ਵੀਰ ਨੇ ਮੰਨ ਕੇ ਚਲੋ ਵੀ ਆਮ ਘਰੇਲੂ ਗਿਆਰਾਂ ਬਾਰਾਂ ਕਿਲੋ ਦੁੱਧ ਪੀਣਾ, ਉਸ ਮੈਟਰ ਦੀ ਮੈਂਹ ਆ। ਚੌਥਾ ਸੂਆ ਲਗਭਗ ਸੂਈ ਵੀ ਤੇ ਦੋ ਦਿਖਾ ਦੀਆਂ ਆਪਾਂ ਤੀਜੇ ਤੀਜੇ ਸੂਏ ਗੱਭਣਾਂ ਤੇ ਸਾਫ ਸੁਥਰੀਆਂ। ਆਹ ਦੇਖੋ ਜਮਾ ਦੋਨਾਂ ਦੇ ਖੜੀਆਂ ਦੇ ਬੈਕ ਸਾਈਡ ਤੇ ਲੇਵੇ ਦਿਖਾਈ ਦਿੰਦੇ ਆ, ਪੂਰੀਆਂ ਜਿੰਦ ਜਾਨ ਵਾਲੀਆਂ ਸਾਫ ਸੁਥਰੀਆਂ। ਸੋ ਨੰਬਰ ਵੀਰ ਦਾ ਹੈਗਾ ਨੜਿਨਵੇਂ ਇੱਕ ਤਰਤਾਲੀ ਅੱਠ ਸੌ ਪੂਰਾ ਤਿਰਾਨਵੇਂ। ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।